ਪੁੱਛਾ ਕਿਉਂ ਆ ਉੱਤਰਾਖੰਡ ਤੇ ਆਸਾਮ ਵਾਸਤੇ ਸੈੱਟ ਦੀ ਗੌਰਮੈਂਟ ਨੇ ਰਾਹਤ ਦਿੱਤੀ ਆ ਬਿਨ ਆਉਟ ਅਸੈਸਮੈਂਟ ਬਿਨ ਆਉਟ ਕਾਰਵਾਈ ਪੰਜਾਬ ਦੇ ਪਾਸਿਓਂ ਕਹਿੰਦੇ ਹਾਲੇ ਕਰਦਾਵੀਆਂ ਤਰ੍ਹਾਂ ਕੀ ਇਹ ਕਦੋਂ ਪਾਣੀ ਥੱਲੇ ਜਾਣਾ ਕਦੋਂ ਜਾਣਾ ਉਦੋਂ ਕੀ ਕਰਦੇ ਭੁੱਖੇ ਤੇ ਲੋਕਾਂ ਦੇ ਮਰ ਰਹੇ ਆ ਜੇ ਆਸਾਮ ਉੱਤਰਾਖੰਡ ਨੂੰ ਦਿੱਤੀ ਜਾ ਸਕਦੀ ਆ ਇਦਾਂ ਜਿਹੜੀ ਅਸੀਂ ਮੰਗ ਕੀਤੀ ਆ 1 ਲੱਖ ਪ੍ਰਤੀ ਪਰਿਵਾਰ ਇਮੀਡੀਏਟ ਦੇਣਾ ਚਾਹੀਦਾ ਬਾਕੀ ਕੰਮ ਬਾਅਦ ਕਰਨਾ ਚਾਹੀਦਾ ਇਹ ਲੰਬੇ ਸਮੇਂ ਦੀ ਦੈਰੇ ਦੀ ਜਿਹੜੀ ਆ ਹੜ ਆਉਣ ਦੇ ਕਾਰਨ ਅਸੀਂ ਮੈਨਮੈਂਟ ਕਿਉਂ ਕਰਨੇ ਆ ਅਰੇ ਅੱਗੇ ਤੋਂ ਕਿਉਂਕਿ ਪਹਿਲਾਂ ਮਤਲਬ 23 ਦੇ ਵਿੱਚ ਹੋਇਆ ਉਦੋਂ ਪਹਿਲਾਂ ਜਿਹੜਾ ਸਾਲ ਸੀਗਾ ਉਹਦੇ ਵਿੱਚ ਹੋਇਆ ਅਡਰਸ ਇਹ ਲਗਾਤਾਰ ਜਾਰੀ ਹੈ ਕਿੰਨੇ ਚਿਰ ਲੋਕ ਮਰਦੇ ਰਹਿਣਗੇ ਇੱਕ ਤਾਂ ਇਹ ਅਸੀਂ ਜਾਂਚ ਕੇ ਇਹਦੇ ਤੇ ਮੋਰਚਾ ਵੀ ਹੋਊਗਾ ਸਾਡਾ ਤੇ ਨਾਲ ਅਸੀਂ ਲੋਕਾਂ ਨੂੰ ਰਾਤ ਵੀ ਦਾਂਗੇ ਹੁਣ ਤੱਕ ਦੀ ਰਿਪੋਰਟ ਮੁਤਾਬਕ 42 ਲੋਕ ਮਤਲਬ ਇਹਦੇ ਵਿੱਚ ਪਾਣੀ 'ਚ ਰੁੜ ਗਏ ਨੇ ਪੁਰਨਾ ਨੂੰ ਅਸੀਂ ਸਰਦਾ ਦੇ ਵੱਲੋਂ ਮੀਟਿੰਗ ਕਰਕੇ ਮੀਟਿੰਗ ਜ਼ਰੂਰ ਕੀਤੀ ਆ ਉਦੋਂ ਅੱਗੇ ਮਤਲਬ ਜਿਹੜਾ ਹੈਗਾ ਹੁਣ ਤੱਕ ਦੀ ਜਿਹੜੀ ਰਿਪੋਰਟ ਅਸੀਂ ਕੱਢੀ ਕੀਤੀ ਐ ਇੱਥੇ 14 1500 ਪਿੰਡ ਮਤਲਬ ਜਿਹੜੇ ਪਾਣੀ ਦੀ ਇਮਾਰਤ ਦੇ ਮਤਲਬ ਉਹ ਹੈ ਜੇ ਕੰਮ ਨਾ ਹੋਵੇ ਉਹਦੇ ਲਈ ਦਰਿਆਵਾਂ ਨੂੰ ਚੈਨਲਾਈਜ਼ ਕਰਨ ਦਾ ਜਿਹੜੇ ਨਾਲੇ ਨੇ ਉਹਨਾਂ ਦੀ ਸਫਾਈ ਦਾ ਕੰਮ ਵੱਡੀ ਪੱਧਰ ਤੇ ਕੀਤਾ ਜਾਏ ਉਹ ਵੇਖ ਲਈ ਇੱਕ ਪੰਜਾਬ ਦੇ ਵਿੱਚ ਨਹਿਰਾਂ ਦਾ ਚਾਲ ਬਚਾਇਆ ਜਾਏ ਜਿਹਦੇ ਨਾਲ ਹਰ ਖੇਤ ਨੂੰ ਪਾਣੀ ਵੇਲੇ ਤੇ ਫਿਰ ਹਰ ਘਰ ਨੂੰ ਪੀਣ ਵਾਲਾ ਸਾਫ ਪਾਣੀ ਵੀ ਦੇ ਦੇ ਤੇ ਅਸੀਂ ਇਹ ਵੀ ਫੈਸਲਾ ਕੀਤਾ ਹੈ ਕਿ ਅਸੀਂ ਐਸਕੇਮ ਵੱਲੋਂ ਜਿੱਥੇ-ਜਿੱਥੇ ਹੜ੍ਹ ਨਾਲ ਜਿਹੜੇ ਜਿਲ੍ਹਿਆਂ 'ਚ ਨੁਕਸਾਨ ਹੋਇਆ ਹੈ ਉੱਥੇ ਅਸੀਂ ਰਾਹਤ ਕੈਂਪ ਬਣਾਵਾਂਗੇ ਸਾਰਾ ਰਾਸ਼ਨ ਜੋ ਅਸੀਂ ਅੱਜ ਸultanpur Lodhi ਦੀ ਪ੍ਰੈਸ ਕਲੱਬ ਦੇ ਵਿੱਚ ਐਸਕੇਮ ਪੰਜਾਬ ਦੀ ਮੀਟਿੰਗ ਕੀਤੀ ਆ ਕਿਉਂਕਿ ਇਹ ਇਲਾਕਾ ਹੜ੍ਹਾਂ ਤੋਂ ਬਹੁਤ ਪ੍ਰਭਾਵਿਤ ਆ ਇਸ ਕਰਕੇ ਸਪੈਸ਼ਲ ਐਸੀ ਇਲਾਕੇ ਦਾ ਦੌਰਾ ਕਰ ਲਈ ਤੇ ਮੀਟਿੰਗ ਕਰਕੇ ਅਗਲੇ ਫੈਸਲੇ ਕਰ ਲਈ ਜਿਹੜੇ ਅੱਜ ਮੀਟਿੰਗ ਕੀਤੀ ਆ ਮੇਰੇ ਨਾਲ ਸਾਡੇ ਬਹੁਤ ਵੱਡੇ ਆਗੂ ਬਲਬੀਰ ਸਿੰਘ ਜੀ ਦਾਦੇ ਆ ਜਿਹੜੇ ਸਾਡੇ ਸੀਨੀਅਰ ਆਗੂ ਆ ਬੋਤਾ ਸਿੰਘੀ ਬੋਚਗੈਲ ਮੈਂ ਕਲਵਾਨ ਸਿੰਘ ਸੰਧੂ ਸਾਡੇ ਤਿੰਨਾਂ ਦੀ ਪ੍ਰਧਾਨਗੀ ਥੱਲੇ ਮੀਟਿੰਗ ਹੋਈ ਆ ਸਾਡੇ ਐਸਕੇਮ ਦੀਆਂ 31 ਜਥੇਬੰਦੀਆਂ ਆ ਉਹਨਾਂ ਨੇ ਸ਼ਮੂਲੀਅਤ ਕੀਤੀ ਆ ਅਗਲੇ ਪ੍ਰੋਗਰਾਮ ਕੀ ਅਸੀਂ ਲਿਖਿਆ ਕਿਹੜੇ ਮੁੱਦੇ ਆ ਉਹ ਤੁਹਾਡੇ ਸਾਹਮਣੇ ਰਾਜਯਾਲ ਜੀ ਪੇਸ਼ ਕਰਨਗੇ ਉਸ ਤੋਂ ਬਾਅਦ ਬੁੱਟਾ ਸਿੰਘ ਬੋਚ ਕੇ ਅਸੀਂ ਦੱਸਾਂਗੇ ਕੀ ਗੱਲ ਦਾ ਸਾਰਿਆਂ ਦਾ ਧੰਨਵਾਦ ਤੁਸੀਂ ਸਾਡੀ ਇਸ ਮੀਟਿੰਗ ਦੀ ਅੱਜ ਦੀ ਜਿਹੜੀ ਪੰਜਾਬ ਦੀ ਇਤਰਾਸ ਸੀ ਉਹਦੇ ਉੱਤੇ ਜਿਹੜੀ ਮੀਟਿੰਗ ਹੋਈ ਹੈ ਉਹਦੀ ਖਬਰ ਇਹਨਾਂ ਸੀ ਆਏ ਇਸ ਵੇਲੇ ਪੰਜਾਬ ਦੀ ਸਥਿਤੀ ਬਹੁਤ ਵੀ ਭਿਆਨਕ ਸਥਿਤੀ ਹੈ ਔਰ ਬਹੁਤ ਪੂਰੀ ਤਰ੍ਹਾਂ ਸਾਰੇ ਪੰਜਾਬ ਨੂੰ ਇਹਨਾਂ ਵਿੱਚ ਜੋੜ ਕੇ ਰੱਖ ਦਿੱਤਾ ਹੈ ਤੇ ਅਸੀਂ ਮੀਟਿੰਗ ਸਾਡੀ ਨੇ ਇਹ ਮਹਿਸੂਸ ਕੀਤਾ ਕਿ ਹੜ ਜਿਹੜੇ ਨੇ ਇਹ ਮੈਨ ਮੇਡ ਨੇ ਐਡਮਿਨਿਸਟ੍ਰੇਸ਼ਨ ਦੀ ਘਰਤੀ ਨਾਲ ਹੜਾ ਇਹਨੇ ਠੀਕ ਤਰ੍ਹਾਂ ਮੋਨੀਟਰਿੰਗ ਸ਼ੁਰੂ ਤੇ ਕੀਤੀ ਨਹੀਂ ਗਈ ਡੈਮਾਂ ਦੇ ਉੱਤੇ ਪਾਣੀ ਦੀ BBMP ਨੇ ਤੇ ਪੰਜਾਬ ਸਰਕਾਰ ਨੇ ਇਹਦੀ ਕੋਆਰਡੀਨੇਸ਼ਨ ਹੋਣੀ ਚਾਹੀਦੀ ਸੀ ਉਦੇ ਨਾਲ ਪਾਣੀ ਨੂੰ ਜਿਹੜਾ ਸੀ ਜਿੰਨਾ ਪਿੱਛੋਂ ਇਨਟੈਕ ਸੀ ਉਹਨੂੰ ਨਾਲੋ ਨਾਲ ਰਿਲੀਜ਼ ਕਰਨਾ ਚਾਹੀਦਾ ਸੀ ਫਿਰ ਹੜ੍ਹ ਨਹੀਂ ਸਿਆ ਸਕਦੇ ਉਹਨਾਂ ਨੇ ਪਹਿਲਾਂ ਲਗਾ ਲੱਭ ਸਾਰੇ ਟਾਈਮ ਭਰ ਰਿਹਾ ਤੇ ਫਿਰ ਇੱਕਦਮ ਪਾਣੀ ਛੱਡ ਕੇ ਸਾਰੇ ਪੰਜਾਬ ਨੂੰ ਡੋਬ ਦਿੱਤਾ ਇਸ ਕਰਕੇ ਅਸੀਂ ਡਿਮਾਂਡ ਕਰਦੇ ਹਾਂ ਕਿ ਇੱਕ ਜੁਡੀਸ਼ੀਅਲ ਕਮਿਸ਼ਨ ਅਪਾਇੰਟ ਕੀਤਾ ਜਾਏ ਜਿਸ ਦੀ ਅਗਵਾਈ ਹਾਈ ਕੋਰਟ ਦਾ ਜੱਜ ਕਰੇ ਕਿ ਨੇ ਕੀ ਗਲਤੀ ਕੀਤੀ ਹੈ ਸਾਰੇ ਲੋਕਾਂ ਨੂੰ ਡੋਬਿਆ ਉਹਦੀ ਜ਼ਿੰਮੇਵਾਰੀ ਤੈਅ ਇਕ ਤਾਂ ਇਹ ਫੈਸਲਾ ਦੂਸਰਾ ਕੇਂਦਰ ਸਰਕਾਰ ਨੇ ਜਦੋਂ ਚੁੱਪ ਧਾਰੀ ਹੋਈ ਹੈ ਪੰਜਾਬ ਦੇਸ਼ ਦੀ ਦੇਸ਼ ਦਾ ਅੰਨ ਭੰਡਾਰ ਹੈ ਹਮੇਸ਼ਾ ਅੱਜ ਵੀ ਦੇਸ਼ ਦੇ ਅੰਨ ਭੰਡਾਰ ਵਿੱਚ ਸਾਡਾ 1.5% ਰੱਖਵੇ ਵਾਲਿਆਂ ਦਾ ਪੰਜਾਬ ਦੇ ਕਿਸਾਨਾਂ ਦਾ 46% ਹਿੱਸਾ ਹੈ ਤੇ ਇੱਥੇ ਦਾ ਕਿਸਾਨ ਡੁੱਬ ਗਿਆ ਤੇ ਕੇਂਦਰ ਸਰਕਾਰ ਮੂੰਹ ਪੀਚੀ ਬੈਠੀ ਆ ਹਲੇ ਤੱਕ ਮੋਦੀ ਸਰਕਾਰ ਨੇ ਨਮੋਦੀ ਨੇ ਨਾ ਉਹਨਾਂ ਦੇ ਕਿਸੇ ਮੰਤਰੀ ਨੇ ਇਹਦੇ ਉੱਤੇ ਕੋਈ ਹਮਦਰਦੀ ਦਾ ਬਿਆਨ ਵੀ ਨਹੀਂ ਦਿੱਤਾ ਕਿਸਾਨਾਂ ਦੇ ਨਾਲ ਜਿਹੜੇ ਉਹਨਾਂ ਦੇ ਆਜਪਾ ਦੇ ਇਤੇ ਤੁਰੇ ਫਿਰਦੇ ਨੇ ਲੀਡਰ ਉਹ ਆਪਣੀ ਚਮੜੀ ਬਚਾਉਣ ਵਾਸਤੇ ਤੁਰੇ ਫਿਰਦੇ ਆ ਉਹਨਾਂ ਦੇ ਵਿੱਚ ਇੰਨੀ ਹਿੰਮਤ ਨਹੀਂ ਉਹ ਜਾ ਕੇ ਆਪਣੀ ਪਾਰਟੀ ਨੂੰ ਆਪਣੇ ਪ੍ਰਧਾਨ ਮੰਤਰੀ ਨੂੰ ਕਹਿ ਸਕਣ ਕਿ ਪੰਜਾਬ ਡੁੱਬ ਗਿਆ ਇਹਦੇ ਤੇ ਆਪਣਾ ਪੱਖ ਜਿਹੜਾ ਉਹ ਰੱਖੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸੇ ਤਰ੍ਹਾਂ ਇਹ ਇਹਦੇ ਚ ਅੱਗੇ ਅਸੀਂ ਇੱਕ ਫੈਸਲਾ ਕੀਤਾ ਹੈ ਕਿ ਇਸ ਵੇਲੇ ਬਹੁਤ ਵੱਡਾ ਨੁਕਸਾਨ ਹੋ ਗਿਆ ਸਭ ਤੋਂ ਪਹਿਲਾਂ ਸਰਕਾਰ ਹਰ ਜਿਹੜੇ ਪਿੰਡ ਆਏ ਨੇ ਸਾਰੇ ਇਹਦੇ ਵਿੱਚ ਖੜਾ ਦੇ ਵਿੱਚ ਹਰ ਇੱਕ ਆਦਮੀ ਨੂੰ ਚਾਹੇ ਉਹ ਕਿਸਾਨ ਹੈ ਮਜ਼ਦੂਰ ਹੈ ਕੋਈ ਹੋਰ ਉੱਤੇ ਵੱਸਦਾ ਹੈ ਪਹਿਲਾਂ ਉਹਨਾਂ ਨੂੰ ਖਰਚੇ ਲਈ 1 ਲੱਖ ਰੁਪਿਆ ਉਜਾੜਾ ਪਤਾ ਇਮੀਡੀਏਟਲੀ ਸਰਕਾਰ ਰਿਲੀਜ਼ ਕਰੇ ਪਰਿਵਾਰ ਪਰਿਵਾਰ ਹਾਂਜੀ ਪਰਿਵਾਰ ਪਰਿਵਾਰ ਵਾਸਤੇ ਇੱਕ ਪਰਿਵਾਰ ਨੂੰ 1 ਲੱਖ ਰੁਪਿਆ ਉਜਾੜਾ ਪਤਾ ਰਿਲੀਜ਼ ਕੀਤਾ ਜਾਏ ਇਸੇ ਤਰ੍ਹਾਂ ਜਿਹੜਾ ਨੁਕਸਾਨ ਹੋਇਆ ਫਸਲਾਂ ਦਾ 70000 ਰੁਪਏ ਪਰ ਏਕੜ ਹਰ ਫਸਲ ਲਈ ਤੇ ਗੰਨੇ ਲਈ 1 ਲੱਖ ਰੁਪਏ ਪਰ ਏਕੜ ਰੀਲਿਸ ਕੀਤਾ ਜਾਏ ਜਿਨ੍ਹਾਂ ਦਾ ਇਸ ਫਸਲ 'ਚ ਨੁਕਸਾਨ ਹੋਇਆ ਪੋਲਟਰੀ, ਡੇਰੀ, ਫਿਸ਼ਰੀ ਸਾਰੇ ਧੰਦਿਆਂ ਨੂੰ ਕੰਪਨਸੇਟ ਕੀਤਾ ਜਾਏ ਜਿਹੜੇ ਸਹਾਇਕ ਧੰਦੇ ਨੇ ਤੇ ਜਿਨ੍ਹਾਂ ਦਾ ਜਾਨੀ ਨੁਕਸਾਨ ਹੋਇਆ ਉਹਤੇ 10 ਲੱਖ ਰੁਪਇਆ ਮੁਆਵਜ਼ਾ ਦਿੱਤਾ ਜਾਏ ਪਸ਼ੂਆਂ ਦੇ ਨੁਕਸਾਨ ਲਈ ਪ੍ਰਤੀ ਪਸ਼ੂ 1 ਲੱਖ ਰੁਪਏ ਤੇ ਜਿਨ੍ਹਾਂ ਦਾ ਘਰਾਂ ਦਾ ਨੁਕਸਾਨ ਹੋਇਆ ਉਹਨਾਂ ਲਈ 10 ਲੱਖ ਰੁਪਏ ਹਰ ਘਰ ਲਈ ਦਿੱਤਾ ਜਾਏ ਔਰ ਇਹਦੇ ਵਿੱਚ ਕੋਈ ਆਵਾਦਕਾਰ ਆ ਮਾਲਕ ਮਾਲਕਾਂ ਦਾ ਕੋਈ ਵਿਤਕਰਾ ਨਹੀਂ ਹੋਣਾ ਚਾਹੀਦਾ ਸਾਰਿਆਂ ਨੂੰ ਇੱਕ ਬਰਾਬਰ ਜਿਹੜਾ ਹੈਗਾ ਮੁਆਵਜ਼ਾ ਦੇਣਾ ਚਾਹੀਦਾ ਇਹ ਤੋਂ ਬਿਨਾ ਅਸੀਂ ਸਾਡੀ ਮੰਗ ਹੈ ਵੀ ਭਵਿਕ ਚ ਇਹੋ ਜਿਹਾ ਕੰਮ ਨਾ ਹੋਵੇ ਉਹਦੇ ਲਈ ਦਰਿਆਵਾਂ ਨੂੰ ਚੈਨਲਾਈਜ਼ ਕਰਨ ਦਾ ਜਿਹੜੇ ਨਾਲੇ ਨੇ ਉਹਨਾਂ ਦੀ ਸਫਾਈ ਦਾ ਕੰਮ ਵੱਡੀ ਪੱਧਰ ਤੇ ਕੀਤਾ ਜਾਏ ਭਵਿਕ ਲਈ ਇੱਕ ਪੰਜਾਬ ਦੇ ਚ ਨਹਿਰਾਂ ਦਾ ਚਾਲ ਬਚਾਇਆ ਜਾਏ ਇਦੇ ਨਾਲ ਹਰ ਖੇਤ ਨੂੰ ਪਾਣੀ ਮਿਲੇ ਤੇ ਫਿਰ ਹਰ ਘਰ ਨੂੰ ਪੀਣ ਵਾਲਾ ਸਾਫ਼ ਪਾਣੀ ਵੀ ਮਿਲੇ ਤੇ ਅਸੀਂ ਇਹ ਵੀ ਫੈਸਲਾ ਕੀਤਾ ਹੈ ਕਿ ਅਸੀਂ ਐਸਕੇਮ ਵੱਲੋਂ ਜਿੱਥੇ-ਜਿੱਥੇ ਹੜ੍ਹ ਨਾਲ ਜਿਹੜੇ ਜ਼ਿਲ੍ਹਿਆਂ 'ਚ ਨੁਕਸਾਨ ਹੋਇਆ ਹੈ ਉੱਥੇ ਅਸੀਂ ਰਾਹਤ ਕੈਂਪ ਬਣਾਵਾਂਗੇ ਸਾਰਾ ਰਾਸ਼ਨ ਜੋ ਅਸੀਂ ਸਾਡੀਆਂ ਜਥੇਬੰਦੀਆਂ ਇਕੱਠਾ ਕਰ ਰਹੀਆਂ ਨੇ ਉਹ ਰਾਹਤ ਕੈਂਪ ਵਿੱਚ ਆਏਗਾ ਉਤੋਂ ਫਿਰ ਜਿਹੜੇ ਜੈਨੂਨ ਲੋਕ ਨੇ ਉਹਨਾਂ ਨੂੰ ਡਿਲੀਵਰ ਕੀਤਾ ਜਾਏਗਾ ਇਹ ਵੀ ਮੰਨ ਕੀਤੀ ਹੈ ਵੀ ਮਾਈਨਿੰਗ ਦਾ ਅਧਿਕਾਰ ਜਿਹੜਾ ਜਿਲੇ ਉੱਤੇ ਹੁਣ ਮਿੱਟੀ ਇਕੱਠੀ ਹੋ ਜਾਣੀ ਹੈ ਰੇਤਾ ਇਕੱਠਾ ਹੋ ਜਾਣਾ ਹੈ ਉਹਨੂੰ ਅਟਾਉਣ ਨੂੰ ਫਿਰ ਮਾਈਨਿੰਗ ਐਕਟ ਇਹਨਾਂ ਦਾ ਅਲਾਉ ਨਹੀਂ ਕਰਦਾ ਮਾਈਨਿੰਗ ਦੇ ਅਧਿਕਾਰ ਜਿਹੜੇ ਨੇ ਮਾਲਕ ਨੂੰ ਜਾਂ ਆਬਾਦਕਾਰ ਨੂੰ ਮਿਲਨੇ ਚਾਹੀਦੇ ਆ ਉਹਨਾਂ ਤੇ ਕੋਈ ਰੁਕਾਵਟ ਨਹੀਂ ਹੋਣੀ ਚਾਹੀਦੀ ਔਰ ਜਦੋਂ ਮੁਆਵਜ਼ਾ ਦਿੰਦੇ ਹੋ 5 ਏਕੜ 10 ਏਕੜ ਵਾਲੀ ਕੋਈ ਸ਼ਰਤ ਨਹੀਂ ਹੋਣੀ ਚਾਹੀਦੀ ਜਿੰਨਾ ਕਿਸੇ ਦਾ ਨੁਕਸਾਨ ਹੋਇਆ ਉਹਦਾ ਪੂਰਾ ਮੁਆਵਜ਼ਾ ਦਿਓ ਤੇ ਜਿਹੜੇ ਕਰਜ਼ੇ ਦੀ ਵਸੂਲੀ ਹੈ ਫਿਰ ਨਾਲ ਉਹਨੂੰ ਬੰਦ ਕੀਤਾ ਜਾਏ ਔਰ ਉਦਾ ਵਿਆਜ ਮੁਆਫ ਕੀਤਾ ਜਾਏ। ਇਤੋਂ علاوہ ਅਸੀਂ ਇਹ ਵੀ ਤੈਅ ਕੀਤਾ ਵੀ ਸਾਡੀਆਂ ਜਿਹੜੀਆਂ ਜਥੇਬੰਦੀਆਂ ਨੇ ਸਾਰੀਆਂ ਉਹ ਆਪਣੇ ਸਿਰਿਆਂ ਦੇ ਵਿੱਚ 5 ਤਰੀਕ ਨੂੰ ਆਪਣੀਆਂ ਮੀਟਿੰਗਾਂ ਕਰਕੇ ਇਸ ਪ੍ਰੋਗਰਾਮ ਨੂੰ ਨੇਪਰੇ ਚਾੜਨ ਲਈ ਡਿਊਟੀਆਂ ਲਾ ਦੇਣ। ਉਹ ਇਹ ਫਿਲਹਾਲ ਅਸੀਂ ਫੈਸਲੇ ਕੀਤੇ ਐ ਇਹ ਬਾਕੀ ਸਰਪੰਚ ਕਸੇ ਨਾਲ ਗੱਲ ਸਾਂਝੀ ਕੀਤੀ ਆ ਕਿ ਅਸੀਂ ਜੁਡੀਸ਼ੀਅਲ ਜਾਂਚ ਕਮੇਟੀ ਦੀ ਮੰਨ ਕਰਦੇ ਆ। ਕਿ ਪੰਜਾਬ ਨੂੰ ਡੋਪਣ ਵਾਲਾ ਕੌਣ ਜ਼ਿੰਮੇਵਾਰ ਹਾਂ ਅਸੀਂ ਇਸ ਕਰਕੇ ਮੰਗ ਕਰਦੇ ਆ ਕਿ ਜਿਹੜੇ 31 ਮਈ ਹੁੰਦੀ ਹੈ 31 ਮਈ ਤੱਕ ਜਿਹੜੇ ਡੈਮ ਹੈ ਉਹ ਇਹਨਾਂ ਨੇ ਖਾਲੀ ਕਰਨੇ ਹੁੰਦੇ ਨੇ ਤਾਂ ਕਿ ਆਉਣ ਵਾਲੀਆਂ ਜਿਹੜੀਆਂ بارشਾਂ ਉਹਨਾਂ ਦਾ ਪਾਣੀ ਉਹ ਡੈਮਾਂ ਦੇ ਵਿੱਚ ਮੋੜ ਭਰਿਆ ਜਾਵੇ ਪਰ ਇਹਨਾਂ ਨੇ ਉਹ 31 ਮਈ ਤੱਕ ਡੈਮਾਂ ਦਾ ਜਿਹੜਾ ਪੂਰਾ ਪਾਣੀ ਸੀ ਉਹ ਨਹੀਂ ਵਰਤੋਂ ਦੇ ਵਿੱਚ ਲੈ ਕੇ ਆਂਦਾ ਕਿ ਛੇ ਕਾਰਨ ਸੀ ਕਿ ਜੇ ਅਸੀਂ ਇਹਨੂੰ ਖਾਲੀ ਕਰ ਲੈਨੇ ਸੀ ਰਾਜਸਥਾਨ ਨੂੰ ਤੇ ਹਰਿਆਣੇ ਨੂੰ ਪਾਣੀ ਕਿੱਥੋਂ ਦੇ ਮੰਗੀ ਇਸ ਡਰੋਂ ਹੀ ਇਹ ਮਤਲਬ ਉਹਨਾਂ ਨੇ ਟਾਈਮ ਖਾਲੀ ਨਹੀਂ ਕੀਤੇ ਡੈਮ ਪਹਿਲਾਂ ਹੀ ਓਵਰਫਲੋ ਹੋ ਸੀ ਉੱਪਰੋਂ ਹਰਾਂ ਦੇ ਪਾਣੀ ਆ ਗਿਆ ਉਹ ਫਿਰ ਜੱਕ ਦਾ ਮਤਲਬ ਜਿਵੇਂ ਵਿਸਫੋਟ ਹੁੰਦਾ ਐਵੇਂ ਉਹਨਾਂ ਨੇ ਗੇਟ ਖੋਲ ਕੇ ਮਤਲਬ ਪੂਰੇ ਪੰਜਾਬ ਨੂੰ ਡੂਬ ਦਿੱਤਾ ਇਸ ਕਰਕੇ ਜ਼ਿੰਮੇਵਾਰ ਨੇ ਪੰਜਾਬ ਸਰਕਾਰ ਵੀ ਜ਼ਿੰਮੇਵਾਰ ਹੈ ਸੈਂਟਰ ਸਰਕਾਰ ਵੀ ਜ਼ਿੰਮੇਵਾਰ ਹੈ ਸੈਂਟਰ ਸਰਕਾਰ ਦੀ ਇਸ ਕਰਨੀ ਜਿਹੜੀ ਰਾਜੇਪਾਲ ਜੀ ਨੇ ਗੱਲ ਕੀਤੀ ਆ ਅਨਾਜ ਭੰਡਾਰ ਦੇ ਵਿੱਚ ਵੱਡਾ ਯੋਗਦਾਨ ਪਾਉਣ ਵਾਲਾ ਪੰਜਾਬ ਹੈ ਅੱਜ ਪੰਜਾਬ ਡੁੱਬ ਗਿਆ ਤੇ ਉਹਨਾਂ ਦੀ ਬਿਲਕੁਲ ਚੁੱਪ ਧਰੀ ਹੋਈ ਹੈ ਸਾਜ਼ਿਸ਼ੀ ਚੁੱਪ ਇਸ ਕਰਕੇ ਉਹਦੀ ਚੁੱਪ ਤੜਾਉਣ ਦੇ ਲਈ ਵੀ ਪੰਜਾਬ ਸਰਕਾਰ ਨੂੰ ਪਟਾਰੇ 'ਚ ਖੜਾ ਕਰਨ ਦੇ ਲਈ ਅਸੀਂ ਆ ਜਿਹੜੇ ਕੈਂਪ ਬਣਾਵਾਂਗੇ ਜਿੱਥੇ-ਜਿੱਥੇ ਮਤਲਬ ਜਾਵੇ ਮਤਲਬ ਹੈਗੇ ਨੇ ਪ੍ਰਭਾਵਤ ਲੋਕ ਉੱਤੇ ਕੈਂਪ ਬਣਾ ਕੇ ਲਗਾਤਾਰ ਮੀਟਿੰਗਾਂ ਕਰਕੇ ਇਹਨਾਂ ਦੋਨਾਂ ਨੂੰ ਕਟਹਿਰੇ ਦੇ ਵਿੱਚ ਖੜਾ ਕਰਾਂਗੇ ਕਿ ਅੱਗੇ ਤੋਂ ਕਿਉਂਕਿ ਪਹਿਲਾਂ ਮਤਲਬ 23 ਦੇ ਵਿੱਚ ਹੋਇਆ ਉਸ ਤੋਂ ਪਹਿਲਾਂ ਜਿਹੜਾ ਸਾਲ ਸੀਗਾ ਉਹਦੇ ਵਿੱਚ ਹੋਇਆ ਲਗਾਤਾਰ ਜਾਰੀ ਹੈ ਕਿੰਨੇ ਜੇ ਲੋਕ ਮਰਦੇ ਰਹਿਣਗੇ ਇੱਕ ਤਾਂ ਇਹ ਅਸੀਂ ਜਾਚ ਕੇ ਇਹਦੇ ਤੇ ਮੋਰਚਾ ਵੀ ਹੋਊਗਾ ਖਟਾ ਤੇ ਨਾਲ ਅਸੀਂ ਲੋਕਾਂ ਨੂੰ ਰਾਤ ਵੀ ਦਾਂਗੇ ਹੁਣ ਤੱਕ ਦੀ ਰਿਪੋਰਟ ਮੁਤਾਬਕ 42 ਲੋਕ ਨਮਕਤਲੇ ਦੇ ਵਿੱਚ ਪਾਣੀ ਦੇ ਰੁੜ ਗਏ ਨੇ ਪੁਰਨਾ ਨੂੰ ਅਸੀਂ ਸਰਪਤਾ ਦੇ ਕੋਲੋਂ ਭੇਟ ਕਰਕੇ ਮੀਟਿੰਗ ਜ਼ਰੂਰ ਕੀਤੀ ਆ ਉਦੋਂ ਅੱਗੇ ਮਤਲਬ ਜਿਹੜਾ ਹੈਗਾ ਹੁਣ ਤੱਕ ਦੀ ਜਿਹੜੀ ਰਿਪੋਰਟ ਅਸੀਂ ਕੱਕੀ ਕੀਤੀ ਐ ਇੱਥੇ 14 1500 ਪਿੰਡ ਮਤਲਬ ਜਿਹੜੇ ਪਾਣੀ ਦੀ ਮਾਰ ਥਲੇ ਮਤਲਬ ਉਹ ਆ ਚੁੱਕੇ ਆ ਇਸ ਕਰਕੇ ਏਡੀ ਬੜੀ ਮਾਰ ਪਿੰਡਾਂ ਦੇ ਪਿੰਡਾਂ ਦੀ ਮਾਰ ਤੇ ਸਰਕਾਰ ਇਹ ਤੇ ਇਹ ਕਹਿੰਦਾ ਮੁੱਖ ਮੰਤਰੀ ਨੇ ਕਿ ਮੈਂ ਆਪਣਾ ਜਿਹੜਾ ਹੈਲੀਕਾਪਟਰ ਐ ਇੱਥੇ ਛੱਡ ਚੁੱਕਿਆ ਕੱਲਾ ਹੈ ਕਿ ਹੈਲੀਕਾਪਟਰ ਕੀ ਕਰੂਗਾ ਇੱਥੇ ਲੋੜ ਹੈ ਜਿਹੜੇ 1500 ਪਿੰਡੇ ਡੁੱਬੇ ਹੋਏ ਨੇ ਜਾਨੀ ਮਰਲੀ ਨਖਾਨ ਹੋ ਚੁੱਕਾ ਹੈ ਕੀਮਤੀ ਬੜੇ ਪਸ਼ੂ ਸਾਡੇ ਉਹ ਗੁਜਰ ਭਾਈ ਚਾਰੇ ਦੀ ਵੀ ਉਹਦੇ ਵਿੱਚ ਜਿੰਨਾਂ ਦੇ ਇੱਕੋ ਹੀ ਸ਼ਵਾਰਾ ਹੁੰਦਾ ਹੈ ਉਹ ਪਾਕਿਸਤਾਨ ਦੇ ਵਿੱਚ ਲੜ ਕੇ ਨੇ ਇਸ ਕਰਕੇ ਸੰਯੁਕਤ ਮੋਰਚਾ ਨੂੰ ਇੱਕ ਮੋਰਚੇ ਵੱਲੋਂ ਦਾ ਕਿ ਅਸੀਂ ਅੱਲਾ ਨਤੂ ਸੁਲਤਾਨਪੁਰ ਲੋਧੀ ਨਹੀਂ ਗਰਦਾਸਪੁਰ ਦੇ ਵਿੱਚ ਵੀ ਕਰਨਤਾਰਨ ਦੇ ਵਿੱਚ ਵੀ ਰੋੜਪੁਰ ਦੇ ਵਿੱਚ ਵੀ ਤੇ ਨਾਲ ਜਿਹੜਾ ਫਾਜ਼ਲ ਕਾ ਉੱਤੇ ਵੀ ਤੇ ਇਦਨ ਘੱਗਨਦ ਰਿਆ ਉਹ ਵੀ ਤੋ ਆਹੀ ਮਚਾਈ ਜਾਂਦਾ ਉਹ ਸਾਰੇ ਦੇ ਸਾਰੇ ਜੀ ਪੁਆਇੰਟ ਹੈ ਜਿਹੜੇ ਇਹ ਲੋਕ ਲੋਕ ਮੈਟ ਨੇ ਸਾਨੂੰ 5 ਤਰੀਕ ਤੱਕ ਦੇ ਦੇਣੀਆਂ ਉੱਥੇ ਮਤਲਬ ਪੁਆਇੰਟਾਂ ਤੇ ਜਿਹੜਾ ਅਸੀਂ ਵੱਡੇ ਆਪਣੇ ਕੈਂਪ ਬਣਾ ਕੇ ਉਹ ਰਾਤ ਸਮੁੱਚੀ ਲੋਕਾਂ ਨੂੰ ਇੱਕ ਵਾਰੀ ਨਹੀਂ ਕਣਕ ਦੀ ਵਜਾਂਦ ਤੱਕ ਉਹਨਾਂ ਨੂੰ ਕਣਕ ਦਾ ਬੀਮਾ ਹਯਾ ਕਰਾਉਣ ਦਾ ਖਾਤਰ ਉਹਨਾਂ ਨੂੰ ਖਾਦਾ ਹਯਾ ਕਰਾਉਣ ਦਾ ਖਾਤਰ ਉਦੋਂ ਤੱਕ ਜਿਹੜੇ ਕੈਂਪਾਂ ਛੱਡੇ ਉਹ ਜਾਰੀ ਰਹਿ ਆਰਜੀ ਬੰ ਟੁੱਟਣ ਕਰਕੇ ਹੜਾ ਵੀ ਮਾਰ ਗਈ ਹੈ ਜਿਹੜੀ ਅਸੀਂ ਆਪਣੇ ਕੰਨੇ ਦੀ ਪੇਮੈਂਟ ਦੀ ਅਦਾਇਗੀ ਲਈ ਫੈਸਲਾ ਕੀਤਾ ਹੋਇਆ ਸੀ ਅੱਜ ਦੇ ਹਾਲਾਤ ਨੂੰ ਦੇਖਦੇ ਹੋਏ ਹੜਾਂ ਦੇ ਨਾਲ ਜਿਹੜੀ ਸਥਿਤੀ ਪੈਦਾ ਹੋਈ ਹੈ ਉਹ ਸੀ ਫਿਰਾਂ ਪੋਸਟਪੋਨ ਕਰ ਦਿੱਤਾ ਹੈ ਅਸੀਂ ਅਗਲਾ ਪ੍ਰੋਗਰਾਮ ਫੇਰ ਅਨਾਉਂਸ ਕਰਾਂਗੇ ਇੱਕ ਗੱਲ ਜਿਹੜੇ ਸਾਡੇ ਵਿਦੇਸ਼ਾਂ 'ਚ ਬੈਠੇ ਭਰਾ ਨੇ ਉਹਨਾਂ ਨੂੰ ਬੇਨਤੀ ਹੈ ਕਿ ਉਹ ਕੱਲੇ-ਕੱਲੇ ਨਾ ਭੱਜਣ ਇਕੱਠੇ ਹੋ ਕੇ ਐਸਕੇਮ ਦੇ ਕੋਲ ਜਿਹੜੀ ਮਦਦ ਦੇਣੀ ਹੈ ਅਸੀਂ ਕਣਕ ਦੇ ਬੀਜ ਤੱਕ ਉਹਨਾਂ ਦੀ ਬਜਾਈ ਤੱਕ ਵੀਜ਼ਰ ਤੱਕ ਸਾਰਾ ਅਸੀਂ ਪਲਾਨ ਕਰ ਰਹੇ ਹਾਂ ਜਿਹੜੇ ਕਿਸਾਨ ਨੇ ਉਹਨਾਂ ਨੂੰ ਮਦਦ ਕੀਤੀ ਜਾਏ ਉਹਦੇ ਵਿੱਚ ਮਦਦ ਦੇਣ ਲਈ ਤਿਆਰ ਨੇ ਇੱਕ ਹੋਰ ਜਿਹੜਾ ਸੋਸ਼ਲ ਮੀਡੀਆ ਤੇ ਬਹੁਤ ਕਿ ਚੱਲ ਰਿਹਾ ਕਿ ਪੰਜਾਬ ਨੂੰ ਜਾ ਰਿਹਾ ਬਹੁਤ ਸਾਰੇ ਬੰਦ ਸਾਨੂੰ ਜੁਪੀ ਚੋਂ ਹਰਿਆਣੇ ਚੋਂ ਰਾਜਸਥਾਨ ਚੋਂ ਇਹ ਆ ਰਹੇ ਨੇ ਅਸੀਂ ਉਹਨਾਂ ਨੂੰ ਰੋਕਿਆ ਹੋਇਆ ਸੀਗਾ ਕਿ ਸਾਨੂੰ ਕੈਂਪਸ ਸਥਾਪਿਤ ਕਰ ਲੈਂਦੇ ਹੋ ਜਦੋਂ ਕੈਂਪਸ ਸਥਾਪਿਤ ਕਰ ਲਏ ਉਦੋਂ ਆਉਂਗੇ ਉਹ ਜਿਹੜਾ ਭਾਈ ਜਰਾ ਅਸੀਂ ਦਿੱਲੀ ਦੇ ਵਿੱਚ ਇੱਕ ਥੇ ਹੁਣ ਬੈਠੇ ਜੀ ਉਵੇਂ ਜਿਹਾ ਮੈਸੇਜਾਂ ਜੋ ਲੋਕਾਂ ਨੂੰ ਦਿਖਾਵਾਂਗੇ ਅੱਲਾ ਪੰਜਾਬ ਨਹੀਂ ਇਹਦੇ ਨਾਲ ਦੂਸਰੇ ਵੀ ਚੱਟੇ ਕੰਮ ਅਰ ਜਿਹੜੇ ਮੁੱਦੇ ਰਾਜਿਆ ਸਾਹਿਬ ਤੇ ਪੁੱਜ ਗਏ ਨਹੀਂ ਕੀਤੇ ਐ ਤੋਂ ਬਿਨਾ ਤੁਹਾਨੂੰ ਆਧਾਰ ਦੇ ਤੌਰ ਤੇ ਦੱਸ ਰਿਹਾ ਕਿ ਸੈਂਟਰ ਦੀ ਚੁੱਪੀ ਤੇ ਸਾਨੂੰ ਗੁੱਸਾ ਕਿਉਂ ਆ ਉੱਤਰਾਖੰਡ ਤੇ ਅਸਾਮ ਵਾਸਤੇ ਸੈਂਟਰ ਦੀ ਗੌਰਮੈਂਟ ਨੇ ਰਾਹਤ ਦਿੱਤੀ ਐ ਬਦੌਬ ਅਸੈਸਮੈਂਟ ਬਦੌਬ ਕਰਾਵਰੀ ਪੰਜਾਬ ਦੇ ਪਾਸਿਓਂ ਕਹਿੰਦੇ ਹਾਲੇ ਕਰਤਾਰੀਆ ਕਰਾਂਗੇ ਇਹ ਕਦੋਂ ਪਾਣੀ ਥੱਲੇ ਜਾਣਾ ਕਦੋਂ ਜਾਣਾ ਉਦੋਂ ਕੀ ਕਰਦੇ ਕੇ ਭੁੱਖੇ ਤੇ ਲੋਕਾਂ ਅੱਜ ਮਰ ਰਹੇ ਆ ਜੇ ਅਸਾਮ ਉੱਤਰਾਖੰਡ ਨੂੰ ਦਿੱਤੀ ਜਾ ਸਕਦੀ ਆ ਇਦਾਂ ਜਿਹੜੀ ਅਸੀਂ ਮੰਗ ਕੀਤੀ ਆ 1 ਲੱਖ ਪ੍ਰਤੀ ਪਰਿਵਾਰ ਇਮੀਡੀਏਟ ਦੇਣਾ ਚਾਹੀਦਾ ਬਾਕੀ ਕੰਮ ਬਾਅਦ ਕਰਨਾ ਚਾਹੀਦਾ ਤੇ ਲੰਬੇ ਸਮੇਂ ਦੀ ਦੈਰੇ ਦੀ ਜਿਹੜੀ ਆ ਹੜ ਆਉਣ ਦੇ ਕਾਰਨ ਅਸੀਂ ਮੈਨਮੈਂਟ ਕਿਉਂ ਕਰਨੇ ਆ ਰਾਵੀ ਦਾ ਤੂਸੀ ਵਾਂ ਟੁੱਟਣ ਦਾ ਕਾਰਨ ਜਿਹੜੀ ਦਰਿਆਵਾਂ ਵਿੱਚ ਜਾਂ ਬਈਆਂ ਦੇ ਵਿੱਚ ਬੂਟੀ ਹੁੰਦੀ ਆ ਬੜੇ ਬੱਤਿਆ ਵਾਲੀ ਉਹਨੇ ਉਹਦਾ ਫਲੋ ਬੰਦ ਕੀਤਾ ਉਹਦੇ ਫਲੋ ਨਾਲ ਟੁੱਟਾ ਕਰਤਾਰਪੁਰ ਪਠਾਨਕੋਟ ਤੇ ਅੰਮ੍ਰਿਤਸਰ ਨੂੰ ਨੁਕਸਾਨ ਹੋਇਆ ਇਹ ਬੂਟੀ ਪਹਿਲਾਂ ਕੱਢ ਲੈਂਦੇ ਛੇ ਰਾਵੀ ਦਾ ਬੰਨਾ ਨਾ ਟੁੱਟਾ। ਇਹ ਤੋਂ ਅਗਲੀ ਗੱਲ ਜਿਹੜੀ ਅਸੀਂ ਲੰਬੀ ਸਮੇਂ ਲੈ ਕੇ ਆਏ ਆ ਕਿ ਤੂਸੀ ਬੰ ਜਿਹੜੇ ਆ ਨਵੀਂ ਟੈਕਨੀਕ ਨਾਲ ਪੱਤੇ ਕੀਤੇ ਜਾਂ ਤਾਂ ਕਿ ਉਹ ਨਾ ਟੁੱਟਣ ਉਹਨਾਂ ਨੂੰ ਚਾਹ ਲੈ ਕੀਤਾ ਜਾਵੇ ਹੋਰ ਨਹਿਰਾ ਕੀਤੇ ਜਾਂ ਤਾਂ ਕਿ ਧਰਤੀ ਹੇਠੋਂ ਪਾਣੀ ਅਸੀਂ ਨਾ ਕੱਟੀਏ ਤੇ ਧਰਤੀ ਹੇਠਲਾ ਪਾਣੀ ਵੀ ਬਚੇ ਤੇ ਪਾਣੀ ਜਿਹੜਾ ਇਹ ਹੈ ਪਰਤ ਵਿੱਚ ਵੀ ਆਵੇ। ਤੁਹਾਡਾ ਬਹੁਤ-ਬਹੁਤ ਧੰਨਵਾਦ। ਤੁਸੀਂ ਟਾਈਮ ਕੱਢ ਕੇ ਸਾਨੂੰ ਆਇਆ ਵੀ ਆ। ਤੁਹਾਡਾ ਅੱਧਾ ਘੰਟਾ ਸੀ ਖਰਾਬੀ ਕੀਤਾ। ਤੁਹਾਡਾ ਕੋਆਪਰੇਸ਼ਨ ਲਈ ਬਹੁਤ-ਬਹੁਤ ਧੰਨਵਾਦ। ਇਸ ਇਲਾਕੇ ਦੀ ਵੱਡੀ ਤਕਲੀਫ ਇਹ ਹੈ ਕਿ 2023 ਦੇ ਵਿੱਚ ਵੀ ਇਲਾਕਾ ਕਿਸਾਨਾਂ ਨੂੰ ਮੁਆਵza ਨਹੀਂ ਮਿਲਿਆ ਜਿਹੜੇ ਪੈਰਾਮੀਟਰ ਦੇ ਸਕੇਨ ਗਏ ਸਨ ਉਹਨਾਂ ਦੇ ਵਿੱਚ ਬਹੁਤ ਸਾਰੇ ਕਿਸਾਨ ਹੈ ਦੇ ਸਨ ਜਿਹਨਾਂ ਨੂੰ ਮੁਆਵਜ਼ੇ ਤੋਂ ਵਾਂਝੇ ਰਹਿ ਗਏ ਇਹ ਕੱਲਾ ਮੁਆਵਜ਼ਾ ਦਿੱਤਾ ਹੀ ਨਹੀਂ ਪੰਜਾਬ ਸਰਕਾਰ ਨੇ ਤਾਂ ਕੁਝ ਵੀ ਜਿਹੜਾ 17000 ਰੁਪਇਆ ਪੈਰਾਮੀਟਰ ਸੈਂਟਰ ਦਾ ਆ ਉਹ ਦਿੱਤਾ ਉਹ ਪੂਰਾ ਰੀਤਾ 5 ਏਕੜ ਦੀ ਸ਼ਰਤ ਰੱਖਤੀ ਆਵਾਦਕਾਰਾਂ ਨੂੰ ਗਿਣਤੀ ਵਿੱਚ ਨਹੀਂ ਰੱਖਿਆ ਕਿਸੇ ਜਾਨੀ ਮਾਲੀ ਨੁਕਸਾਨ ਦਾ ਡੰਗਰ ਨੱਥਾ ਦਾ ਕੁਝ ਨਹੀਂ ਦਿੱਤਾ ਉਹ 23 ਵਾਲਾ ਹਾਲੇ ਤੱਕ ਪਿੰਡ ਕਿ ਪਿਆ ਅਸੀਂ ਐਸ ਕੀ ਐਸਕੇਮ ਨੇ ਆਪਣਾ ਇਹ ਮੁੱਦਾ ਆਪਣੇ ਹੱਥ ਲਿਆ ਇਹਦੇ ਪੰਜਾਬ ਦੇ ਹਾਲਾਤ ਨੇ ਜਿਹੜੇ ਆ ਇਹ ਵੱਤ ਕੋ ਬੱਤਰ ਹੋਏ ਪਿਆ ਤੇ ਹੋਏ ਸਰਕਾਰਾਂ ਦੀਆਂ ਨਲਾਇਕੀਆਂ ਦੇ ਕਰਕੇ ਅਸੀਂ ਪਹਿਲੋਂ ਹੀ ਜਦੋਂ ਕਣ ਕਬੱਡੀ ਜਾਂਦੀ ਉਸ ਤੋਂ ਬਾਅਦ ਅਸੀਂ ਪੂਰਾ ਰੌਲਾ ਪਾਇਆ ਪੂਰੇ ਨਦੀਆਂ ਨਾਲਿਆਂ ਤੇ ਜਾ ਕੇ ਵੀਡੀਓ ਬਣਾਪੜਾ ਕੇ ਸਰਕਾਰ ਤੱਕ ਭੇਜਦੇ ਰਹੇ ਆ ਵੀ ਹਾਲਾਤ ਬੜੇ ਮਾੜੇ ਨੇ ਨਾਲੇ ਨਦੀਆਂ ਜਿਹੜੇ ਉਹ ਭਰੇ ਪਏ ਆ ਕਬਾੜ ਦੇ ਨਾਲ ਇੱਕੋ ਪੈਪਲਮੈਂਟ ਬੁਟੀ ਆਉਂਦੀ ਹੈ ਉਹ ਆਏ ਉਹਦੇ ਨਾਲ ਫੁੱਲ ਹੋਏ ਬੈਨੇ ਸਾਰੇ ਵੀ ਸਰਕਾਰ ਵਿਸ਼ੇਸ਼ ਧਿਆਨ ਦੇਵੇ ਜਦੋਂ ਬਾਰਸ਼ਾ ਪੈਂਦੀ ਆ ਰੇ ਹੜ੍ਹ ਆਉਦਾ ਤੇ ਉਦੋਂ ਜਦੋਂ ਉਹ ਛਲ ਮਾਰਦੇ ਨੇ ਉਦੋਂ ਲੋਕਾਂ ਦਾ ਨੁਕਸਾਨ ਹੋ ਜਾਂਦਾ ਤੇ ਫੇਰ ਲੋਕ ਸਰਕਾਰ ਦੇ ਦੁਆਲੇ ਹੋ ਜਾਂਦੇ ਤੇ ਸਰਕਾਰਾਂ ਵੀ ਉਦੋਂ ਜਾਗਦੀਆਂ ਨੇ ਕਿਥੇ ਜੀਪੀਸੀ ਭੇਜਦੀ ਕਿਤੇ ਉਹ ਕਰਤਾ ਕਿਤੇ ਕਰਤਾ ਹੁੰਦਾ ਕੁਝ ਨਹੀਂ ਲੋਕ ਉੱਜੜ ਜਾਂਦੇ ਨੇ ਸਰਕਾਰ ਦੀ ਇਸ ਖੇਡ ਦੇ ਵਿੱਚ ਸਰਕਾਰ ਦੀ ਮਾੜੀ ਨੀਤੀ ਹੈ ਮਾੜੀ ਨੀਤੀ ਸਰਕਾਰ ਨੂੰ ਬਦਲਣੀ ਪੈਣੀ ਹੈ ਵੀ ਬਰਸ਼ਾਤਾਂ ਆਉਣ ਤੋਂ ਪਹਿਲਾਂ ਜਿਹੜੇ ਨਦੀਆਂ ਨਾਲੇ ਉਹਨਾਂ ਦੀ ਸਫਾਈ ਸਰਕਾਰ ਕਰੇ ਤੇ ਬੰਨ ਜਿਹੜੇ ਨੂੰ ਮਜ਼ਬੂਤ ਕੀਤੇ ਜਾਣ ਤਾਂ ਇਹ ਲੋਕਾਂ ਨੂੰ ਪਹੁੰਚਾਇਆ ਜਾ ਸਕਦਾ ਹੈ ਜਿਹੜੀ ਹੋਰ ਸਰਕਾਰ ਤੇ ਆਪਾਂ ਮੰਗ ਕਰਦੇ ਆ ਮੁਆਵਜ਼ੇ ਦੀ ਸਰਕਾਰ ਨੇ ਪਿਛਲੀ 8600 ਰੁਪਿਆ ਪਤਲੀ ਦੇ 6500 ਦਿੱਤਾ ਹੈ ਉਹਦੇ ਨਾਲ ਕੀ ਬਣਦਾ ਜੀ ਉਹਦੇ ਨਾਲ ਕੁਝ ਵੀ ਨਹੀਂ ਬਣਦਾ ਜਿੰਨੇ ਜਿਹੜੇ ਹਾਲਾਤ ਜਿੰਨੇ ਬਣੇ ਹੋਏ ਇਸ ਕਰਕੇ ਅਸੀਂ ਤਾਂ ਸਰਕਾਰ ਤੋਂ ਮੰਗ ਕਰਦੇ ਕਿ ਸਰਕਾਰ ਅੱਜ ਮੀਟਿੰਗ ਦੇ ਵਿੱਚ ਵੀ ਇਹ ਫੈਸਲਾ ਹੋਇਆ ਵੀ ਡਟ ਕੇ ਸਰਕਾਰ ਦੇ ਖਿਲਾਫ ਸਾਨੂੰ ਲੜਾਈ ਲੜਨੀ ਪੈਣੀ ਹੈ ਵੀ ਨਦੀਆਂ ਨਾਲਿਆਂ ਦੀ ਸਭਈ ਪਹਿਲਾ ਹੋਵੇ ਤੇ ਇਹਨਾਂ ਲੋਕਾਂ ਦੀ ਪਰਪਾਈ ਕੀਤੀ ਜਾਵੇ ਜਿਹੜੇ ਲੋਕ ਵਿਚਾਰੇ ਇਹਨਾਂ ਕੋਲ ਕੋਈ ਚੀਜ਼ ਨਹੀਂ ਰਹਿ ਗਈ ਤੂੜੀ ਨਹੀਂ ਪੱਠਾ ਨਹੀਂ ਦਾਣਾ ਨਹੀਂ ਪੱਕਾ ਨਹੀਂ ਉਹਨਾਂ ਦੀ ਸਰਕਾਰ ਤੁਰੰਤ ਪਰਪਾਈ ਕਰੇ ਤੇ ਅੱਗੇ ਤੋਂ ਇੰਤਜ਼ਾਮ ਇਹੋ ਜਿਹਾ ਕੀਤਾ ਜਾਵੇ ਕਿ ਸਰਕਾਰ ਨੂੰ ਵੀ ਨਾ ਦੁਕਾਨ ਚ ਝਲਣਾ ਪਵੇ ਤੇ ਪਬਲਿਕ ਜਿਹੜੀ ਇੰਨੀ ਪਰੇਸ਼ਾਨ ਹੁੰਦੀ ਹੈ ਕਰੋ ਬੇਕਾਰ ਹੋ ਜਾਂਦੇ ਨੇ ਇਹ ਵੀ ਨਾ ਹੋਵੇ